ਰੰਗ ਚਿੱਟਾ ਚਾੜ੍ਹ ਦਿਓ ਜਹਾਜ਼। ਹਾਏ ਹਾਏ ਹਾਏ, ਆਹ ਪਰ ਜਿਹੜੇ ਆ ਨਾ, ਹਾਏ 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 ਹਾਏ, ਓ ਜੱਗਿਆ, ਓ ਜੱਗਿਆ, ਓ ਤੂੰ ਓ ਜੱਗਿਆ।
ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਮੈਦਾਨ ਦੇ ਵਿੱਚ ਪੈ ਗਏ ਆ। ਜੈਕ ਸਿੰਘ ਜੀ ਸੰਘੇੜਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਜੁੜੀਏ, ਵਾਈਸ ਪ੍ਰਧਾਨ ਨੇ ਬਾਗੀ ਸੰਘੇੜਾ ਜੀ। ਲਓ ਜੁੜੀਏ ਸਮੇਂ ਕਬੱਡੀ ਦੇ ਨਾਲ ਰਮਨ ਜੀ, ਬੈਠੋ ਜਰਾ ਦੇਖੀਏ ਸਮੇਂ। ਫੇਰ ਕਹਿੰਦੇ ਜੱਗੂ, ਓ ਹਾਕਮ ਵਾਲੀਆ ਜੱਗੂ, ਉਂਗਲੀ ਤੇ ਰੁਮਾਲ, ਇੱਧਰ ਰੁਮਾਲ ਜਿਹਾ ਘੁੰਮਿਆ ਸੀ ਪਿੱਛੇ, ਓ ਰੁਮਾਲ ਜਿਹਾ ਘੁੰਮਿਆ ਸੀ, ਇਹ ਹਾਕਮ ਵਾਲੀਆ। ਮੈਂ ਪਹਿਲਾਂ ਆਖਿਆ ਵੀ ਆਹ ਮੈਚ ਦੇ ਵਿੱਚ ਨੀਟੇ ਬਾਈ।
ਬਲਵੀਰ ਰਾਏ ਜੀ, ਆਓ ਬੁੱਟਰ ਸਾਹਿਬ, ਕੁਲਵੰਤ ਢੀਂਡਸਾ, ਸਤਨਾਮ ਬਿੰਦੀ ਸਰਾਏ। ਓ ਜਹਾਜ਼, ਓਏ ਆ ਜਹਾਜ਼, ਓਏ ਆ ਜਹਾਜ਼, ਮੈਨੂੰ ਲੱਗਦਾ, ਓ ਲੱਗਦਾ ਏਅਰ ਇੰਡੀਆ ਨੇ ਸਾਰੇ ਜਹਾਜ਼ ਪੁਰਾਣੇ ਬਦਲ ਦਿੱਤੇ ਆ। ਹੈਂ?
ਖਾੜਕ ਸਾਹਿਬ, ਆਹ ਮੈਚ ਦੇ ਵਿੱਚ
ਮੁੰਡੇ ਨੂੰ ਨਿੱਜਰ ਸਾਹਿਬ ਮੇਰੇ ਨਾਲ ਬੈਠੇ ਆ, ਜਿਹਨਾਂ $100 ਵੀ ਭੇਜਿਆ, ਹੁਣ ਕਹਿੰਦੇ ਇਹਨੂੰ ਫਿਟ ਫਿਟੀਆ ਦੇਣਾ, ਮੋਟਰਸਾਈਕਲ ਤਾਂ ਸਾਰੇ ਹੀ ਦਿੰਦੇ ਆ।
ਉਧਰ ਫੇਰ ਕਹਿੰਦੇ ਹਾਕਮ ਵਾਲੀਆ ਜੱਗੂ, ਸ਼ਾਨਦਾਰ ਜੱਫਾ ਲਾ ਗਿਆ ਮੇਰੇ ਵੀਰੇ। ਹਾਂ, ਉਂਗਲ ਤਾਂ ਖੜੀ ਸੀ ਤੇ ਖੜੀ ਰਹੂ ਜੱਟ ਦੀ। ਬਰਾੜ ਸਾਹਿਬ, ਮੇਜਰ ਬਰਾੜ ਖੁਸ਼ ਆ ਬੜੀ
ਦਿਲ ਸੀ। ਹੇ ਕਬੱਡੀ ਸ਼ਾਹ ਦੀ, ਹੇ ਕਬੱਡੀ ਸ਼ਾਹ ਦੀ। ਲਓ ਜਹਾਜ਼ ਫੇਰ ਆ ਗਿਆ, ਕਹਿੰਦਾ ਪਾਇਲਟ ਬਦਲਦੇ ਆ, ਉਹ ਕਹਿੰਦਾ ਟ੍ਰੈਫਿਕ ਕੰਟਰੋਲ ਵਾਲਿਆਂ ਦੀ ਅੰਗਰੇਜ਼ੀ ਸਮਝਦੇ ਆ। ਹੁਣ ਜਹਾਜ਼ ਵੇਖਦੇ ਆ। ਓ ਸ਼ਾਕਾ, ਓ ਸ਼ਾਕਾ, ਪਰ ਜਹਾਜ਼ ਕਿੱਧਰ ਨੂੰ ਗਿਆ? ਵਾਹ, ਜਲੰਧਰ ਤੇ ਕਹਿੰਦੇ ਜਲੰਧਰ 'ਚ ਵੀ ਪੈਂਦਾ ਇੱਕ ਉੱਗੋ ਕੇ ਹੈ, ਕਿਆ ਬਾਤ ਹੈ। ਆਹ ਥਾਪੀ ਵੱਜੀ ਨਾਥ ਦੀ, ਆਹ ਸਾਹਮਣੇ ਮੁੜਕਾ ਪੂੰਝਿਆ ਨੱਕ ਤੋਂ ਮੁੰਡੇ ਨੇ ਪੈਲ ਪਾ ਦਿੱਤੀ ਹੈ। ਔਰ ਦੇਖਦਾ ਬੜੀ ਦੂਰੋਂ, ਆਹ ਬੜੀ ਦੂਰੋਂ, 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 ਦੂਰੋਂ ਮੈਨੂੰ ਲੱਗਦਾ ਕਹਿੰਦੇ ਅੱਤ ਕਰਾਉਣ ਵਾਲਾ ਬੰਦਾ ਏ। ਉਹ ਅੱਤ ਕਰਾਉਣ ਵਾਲਾ ਮੁੰਡਾ ਜਵਾਨ ਗੱਭਰੂ, ਜਿਹਦੇ ਪੱਟੇ ਤੇ ਨਾ ਮੱਥੇ ਤੇ ਲਾਲ ਪੱਟੀ ਹੋਵੇ, ਸਮਝੋ ਪੰਜਾਬੀ ਵਾਲਾ। ਇਹ ਕਿੱਧਰ ਖਲਾਜ ਘੁੰਮਦਾ ਰਿਹਾ। ਓ ਸ਼ੰਕਰਾ, ਉਹ ਨਵਾਬ ਦੀ ਬਜਾਏ ਹੁਣ ਨਾ ਜਹਾਜ਼ ਬਣ ਗਈ ਪੁੱਤਰਾ। ਨਹੀਂ ਉਹਨੇ ਰੇਡਾਂ ਪਾਉਣ ਨੂੰ ਜਹਾਜ਼ ਰੱਖਿਆ, ਉਹ ਜਹਾਜ਼ ਰੱਖਿਆ, ਉਹ ਜਹਾਜ਼ ਰੱਖਿਆ। ਮੈਨੂੰ ਲੱਗਦਾ ਚਿੱਟੀ ਵਾਲਾ ਰੰਗ ਚਿੱਟਾ ਚਾੜ੍ਹ ਦਿਓ ਜਹਾਜ਼। ਹਾਏ ਹਾਏ ਹਾਏ, ਆਹ ਪਰ ਜਿਹੜੇ ਆ ਨਾ, ਇਹ ਐਵੇਂ ਜਦੋਂ ਕਰਦੇ ਆ, ਕਹਿੰਦਾ ਬਾਦ ਮੁਖਾਲਫ ਖੱਬੇ ਸੱਜੇ ਬਾਈ ਜਰਾ ਦੇਖ ਕੇ ਵੀ ਚਲੋ आगे ही नहीं पीछे भी, बाएं ही नहीं दाएं, ऊपर भी नहीं नीचे ही। ਉਹ ਦੇਖੋ ਸਾਹਮਣੇ ਗਿੱਲ ਸਾਹਿਬ ਨੇ ਇਸ਼ਾਰਾ ਕਰਤਾ ਵੀ ਵਿਅਕਤੀ ਦਾ ਨਹੀਂ ਕੀਤਾ ਕਿ ਦੋ ਕੁ ਦਾ ਕੀਤਾ। ਹਾਏ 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 ਹਾਏ, ਓ ਜੱਗਿਆ, ਓ ਜੱਗਿਆ, ਓ ਤੂੰ ਓ ਜੱਗਿਆ, ਇਹ ਤਾਂ ਦੋ ਜਹਾਜ਼ ਭਿੜ ਗਏ।
ਹਾਂਜੀ ਦੋਸਤੋ, ਕਬੱਡੀ ਦੇ ਹਰ ਰੋਜ਼ ਦੇ ਫਾਈਨਲ ਰਿਜ਼ਲਟ ਦੇਖਣ ਲਈ ਤੇ ਕਬੱਡੀ ਦੀਆਂ ਘੈਂਟ ਵੀਡੀਓ ਦੇਖਣ ਲਈ ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।